ਸੀਨੇ ਵੱਜੀ ਛੁਰੀ ਨਹੀਂ ਤਾਂ ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਸ਼ਹਿਰ ਦੀ ਹਾਲਤ ਬਹੁਤ ਬੁਰੀ ਆ, ਲੋਕਾਂ ਦੀ ਹਾਲਤ ਬਹੁਤ ਬੁਰੀ ਆ। ਇੱਕ ਸਿਵਾ ਤੁਸੀਂ ਬਲਦਾ ਦੇਖ ਰਹੇ ਹੋ ਚਿੱਟੇ ਕਰਕੇ, ਤੇ ਪੰਜਾਬ ਦੇ ਵਿੱਚ ਹੋਰ ਪਤਾ ਨਹੀਂ ਕਿੰਨੇ ਘਰ ਆ ਜਿਹੜੇ ਚਿੱਟੇ ਦੀ ਲਪੇਟ ਦੇ ਵਿੱਚ ਆ ਰਹੇ ਨੇ, ਲਗਾਤਾਰ ਆ ਰਹੇ ਨੇ। ਸਾਡੇ ਪਿੰਡ ਰਸੂਲਪੁਰ ਦੇ ਵਿੱਚ ਹੀ ਸ਼ਰੇਆਮ ਚਿੱਟਾ ਵਿਕ ਰਿਹਾ।
ਘਰੇ ਪਹਿਲਾਂ ਮੇਰੀ ਹਾਲਤ ਵੇਖੋ ਚੱਲ ਕੇ। ਮੇਰੇ ਦੋ ਬੇਟੇ ਜਸਵੰਤ ਸਿੰਘ, ਮਨਪ੍ਰੀਤ ਸਿੰਘ, ਜਿਹੜਾ ਅੱਜ ਇੱਕ ਚਿਖਾ ਬਲ ਰਹੀ ਹੈ, ਦੂਜੇ ਦੀ ਤਿਆਰੀ ਹੈ। ਮੈਂ ਇੱਕ ਗ੍ਰੰਥੀ ਰਾਗੀ ਬੰਦਾ, ਮੈਂ ਇਹਨਾਂ ਨੂੰ ਪਾਠ ਸਿਖਾਇਆ, ਕੀਰਤਨ ਸਿਖਾਇਆ, ਬੜੇ ਬੜੇ ਅੱਛੇ ਬਣਾਏ ਆ ਸਾਰਿਆਂ ਨੂੰ। ਵੱਡੇ ਵੱਡੇ ਬੇਟੇ ਮੇਰੇ ਦੋ ਰਾਗੀ ਆ। ਇਹ ਜਿਹੜੇ ਦੋ ਬੇਟੇ ਮੇਰੇ ਲੱਗੇ ਆ, ਇਹਦਾ ਕਾਰਨ ਇੱਥੇ ਜਿਹੜਾ ਤੁ- ਅਵਤਾਰ ਸਿੰਘ ਨੇ ਦੱਸ ਹੀ ਦਿੱਤਾ ਵੀ ਮੰਡੀ 'ਚ ਚਿੱਟਾ ਵਿਕਦਾ ਤੇ ਗਲੀਆਂ 'ਚ ਚਿੱਟਾ ਰੋਲ ਰਿਹਾ। ਇਹ ਮੈਂ ਇਕੱਲਾ ਨਹੀਂ ਬੋਲ ਰਿਹਾ, ਬਾ ਹੋਰ ਵੀ ਖੜੇ ਦੁਖੇ ਵਾਲੇ ਬਾਪੂ। ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਇਹ ਬਾਬਾ ਨਾਨਕ ਜੀ ਨੇ ਅੱਜ ਤੋਂ ਨਾ ਪੰਜ ਸੌ ਸਰੇ ਸੱਠ ਵਰੇ ਪਹਿਲੇ ਕਹਤੇ, ਰਾਜੇ ਸੀ ਮੁਕੱਦਮ ਕੁੱਤੇ ਜਾਏ jagraon ਬੈਠੇ ਸੁੱਤੇ। ਇਹ ਜਿਹੜੇ ਕੁੱਤਿਆਂ ਵਾਲੇ ਕੰਮ ਕਰਦੀ ਹੈ ਸਰਕਾਰ, ਉੱਥੇ ਕੁਰਸੀ ਤੇ ਜਾ ਕੇ, ਜਿਵੇਂ ਹੁਣ bhagwant mann ਜੀ ਆ ਗਏ, ਸਰਕਾਰ ਕੋਈ ਆ ਗਈ, congress ਆ ਗਈ, ਕਿਸੇ ਨੇ ਗੁਟਕਾ ਚੱਕ ਕੇ ਕਰ- ਅਰਦਾਸ ਕਰਤੀ, ਪਰ ਪੈ ਤਾਂ ਸੁੱਤੇ ਹਨ।
ਹੂੰ।
ਅਸੀਂ ਜਾਗਦੇ ਹਾਂ ਜਿਨ੍ਹਾਂ ਦੇ ਘਰ ਅੱਗ ਲੱਗੀ।
ਵਾਹਿਗੁਰੂ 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 ਜੀ।
ਆਹ ਜੋ ਦੁਖਦਾਈ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਇਹ ਜਗਰਾਉਂ ਨੇੜਲੇ ਪਿੰਡ ਰਸੂਲਪੁਰ ਮੱਲ੍ਹਾ ਦੇ ਨੇ, ਪਰ ਹਾਲ ਪੰਜਾਬ ਦੇ ਹੋਰ ਹਜ਼ਾਰਾਂ ਪਿੰਡਾਂ ਦਾ ਇਹੋ ਹੈ। ਜੋ ਹਾਲ ਤੋਂ ਬੇਹਾਲ ਆਹ ਗ੍ਰੰਥੀ ਸਿੰਘ ਦਾ ਟੱਬਰ ਹੋਇਆ, ਉਹ ਕਹਾਣੀ ਹੋਰ ਸੈਂਕੜੇ ਦੁਖੀ ਪਰਿਵਾਰਾਂ ਦੀ ਹੈ। ਜੋ ਸ਼ੁਰੂ ਵਿੱਚ ਕੌੜੇ ਪਰ ਸੱਚੇ ਬੋਲ ਤੁਸੀਂ ਸੁਣੇ, ਉਹ ਇੱਕ ਦੁਖੀ ਬਾਪ ਦੇ ਨੇ, ਜਿਸ ਦੀ ਆਤਮਾ ਵਿੱਚੋਂ ਵੀ ਦਰਦ ਭਰੀ ਹੂਕ ਨਿਕਲ ਰਹੀ ਹੈ। ਚਾਰ ਪੁੱਤਾਂ ਵਿੱਚੋਂ ਦੋ ਵੱਡੇ ਤਾਂ ਗ੍ਰੰਥੀ ਬਣ ਕੇ ਨਸ਼ੇ ਤੋਂ ਬਚ ਗਏ, ਪਰ ਛੋਟੇ ਦੋਵੇਂ ਨਸ਼ੇ ਵਿੱਚ ਲੱਗ ਗਏ। ਕਦੇ ਨਸ਼ਿਆਂ ਖਿਲਾਫ ਨਾਟਕ ਖੇਡ ਕੇ ਹੋਕਾ ਦੇਣ ਵਾਲੇ ਇਹ ਮਨਪ੍ਰੀਤ ਸਿੰਘ ਅਤੇ ਜਸਵੰਤ ਸਿੰਘ ਦੋਵੇਂ ਭਰਾ ਨਸ਼ੇ ਦੀ ਲਪੇਟ ਵਿੱਚ ਆ ਗਏ। ਇਹਨਾਂ ਵਿੱਚੋਂ ਤੀਹ ਸਾਲਾ ਮਨਪ੍ਰੀਤ ਸਿੰਘ ਤਾਂ ਅੱਜ ਇਸ ਚਿੱਟੇ ਕਰਕੇ ਫੌਤ ਹੋ ਗਿਆ, ਜਦਕਿ ਵੱਡਾ ਤੇ ਕੁਆਰਾ ਜਸਵੰਤ ਸਿੰਘ ਮੰਜੇ ਉੱਤੇ ਪਿਆ ਹੈ। ਨਸ਼ੇ ਦੇ ਟੀਕੇ ਲਾ ਲਾ ਕੇ ਦੋਹਾਂ ਦਾ ਬੁਰਾ ਹਾਲ ਹੋ ਚੁੱਕਿਆ ਹੈ। ਮਨਪ੍ਰੀਤ ਸਿੰਘ ਆਪਣੇ ਪਿੱਛੇ ਤਿੰਨ ਧੀਆਂ ਵੀ ਛੱਡ ਗਿਆ ਹੈ। ਕੀ ਨਸ਼ੇ ਦਾ ਦੈਂਤ ਸੱਚਮੁੱਚ ਅਜਿਹਾ ਹੈ ਬਈ ਬੰਦੇ ਨੂੰ ਮਾਂ ਪਿਓ, ਭੈਣ ਭਰਾ, ਘਰ ਵਾਲੀ ਅਤੇ ਬੱਚੇ ਸਭ ਕੁਝ ਭੁੱਲ ਜਾਂਦਾ ਹੈ? ਮਨਪ੍ਰੀਤ ਸਿੰਘ ਦੇ ਅੰਤਿਮ ਸੰਸਕਾਰ ਮੌਕੇ ਹਾਲਤ ਝੱਲੀ ਨਹੀਂ ਸੀ ਜਾਂਦੀ। ਮਨਪ੍ਰੀਤ ਦੇ ਗ੍ਰੰਥੀ ਪਿਤਾ ਗੁਰਮੇਲ ਸਿੰਘ ਨੇ ਤਪੇ ਹੋਏ ਨੇ ਆਪਣਾ ਗੁੱਸਾ ਕੱਢਿਆ, ਪਰ ਬਾਕੀ ਮੌਜੂਦ ਲੋਕਾਂ ਵਿੱਚ ਵੀ ਚਿੱਟੇ ਕਾਰਨ ਹੋ ਰਹੀਆਂ ਮੌਤਾਂ ਕਰਕੇ ਭਾਰੀ ਰੋਹ ਸੀ। ਮਜ਼ਦੂਰ ਆਗੂ ਅਵਤਾਰ ਸਿੰਘ ਤਾਰੀ ਸਣੇ ਰਸੂਲਪੁਰ ਪਿੰਡ ਦੇ ਹੋਰਨਾਂ ਲੋਕਾਂ ਨੇ ਆਪਣੀ ਭੜਾਸ ਤਾਂ ਕੱਢੀ, ਪਰ ਇਸ ਵਿੱਚ ਉਹਨਾਂ ਦੀ ਬੇਵਸੀ ਵੀ ਸਾਫ਼ ਨਜ਼ਰ ਆ ਰਹੀ ਸੀ।
ਇੱਕ ਪਿਓ ਲਈ ਬਹੁਤ ਔਖਾ ਹੁੰਦਾ ਜੀ ਇੱਕ ਨੌਜਵਾਨ ਬੱਚੇ ਦੀ ਅਰਥੀ ਨੂੰ ਮੋਢਾ ਦੇਣਾ।
ਤੇ ਅੱਜ ਉਹ ਦਿਨ ਆ ਗਿਆ ਜਿਹੜੇ ਬੁਰੇ ਦਿਨ ਦੀ ਇੱਕ ਕਹਿ ਲਈਏ ਵੀ ਪਤਾ ਸੀ ਵੀ ਇਹ ਆਊਗਾ, ਹਨਾ? ਤੇ ਅੱਜ ਮਾੜੇ ਟਾਈਮ ਦੇ ਵਿੱਚ ਕੀ ਲੱਗਦਾ ਕਿ ਕਿੰਨੇ ਕੁ ਘਰ ਹੋਰ ਆ ਜਿਹੜੇ ਇਦਾਂ ਉੱਜੜਨ ਦੀ ਤਿਆਰੀ ਦੇ ਵਿੱਚ ਆ?
ਵੇਖੋ ਜੀ, ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਇਹ ਬਾਬਾ ਨਾਨਕ ਜੀ ਨੇ ਅੱਜ ਤੋਂ ਨਾ ਪੰਜ ਸੌ ਸਰੇ ਸੱਠ ਵਰੇ ਪਹਿਲੇ ਕਹਤੇ, ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਣ ਬੈਠੇ ਸੁੱਤੇ। ਇਹ ਜਿਹੜੇ ਕੁੱਤਿਆਂ ਵਾਲੇ ਕੰਮ ਕਰਦੀ ਹੈ ਸਰਕਾਰ। ਇੱਥੇ ਪ੍ਰਸ਼ਾਸਨ ਨੇ ਦੌਰਾ ਕੀਤਾ, ਐਸਐਸਪੀ ਨੇ, ਜਿੱਥੇ ਸਾਡੇ ਪਟਵਾਰ ਖਾਨਾ, ਕਹਿੰਦੇ ਚਿੱਟੇ ਵਾਲਿਆਂ ਨੇ ਉਹ ਚੌਵੀ ਘੰਟਿਆਂ ਦਾ ਕੀਤਾ, ਸੋ ਕਮੇਟੀਆਂ ਬਣਾ ਕੇ ਗਏ ਸੀ ਚਿੱਟੇ ਦੀਆਂ। ਉੱਥੇ ਕਮੇਟੀ ਵਾਲਾ ਬੁਲਾਰਾ ਬੋਲੇ, ਮੈਂ ਵੀ ਜਾ ਕੇ ਮੈਕ ਲੈ ਲਿਆ ਤੇ ਮੈਂ ਉੱਥੇ ਇਹੀ ਬੋਲਿਆ ਵੀ ਮੈਂ ਮੇਰੇ ਘਰੇ ਪਹਿਲਾਂ ਮੇਰੀ ਹਾਲਤ ਵੇਖੋ ਚੱਲ ਕੇ। ਮੇਰੇ ਦੋ ਬੇਟੇ ਜਸਵੰਤ ਸਿੰਘ, ਮਨਪ੍ਰੀਤ ਸਿੰਘ, ਜਿਹੜਾ ਅੱਜ ਇੱਕ ਚਿਖਾ ਬਲ ਰਹੀ ਹੈ, ਦੂਜੇ ਦੀ ਤਿਆਰੀ ਹੈ। ਮੈਂ ਇੱਕ ਗ੍ਰੰਥੀ ਰਾਗੀ ਬੰਦਾ, ਮੈਂ ਇਹਨਾਂ ਨੂੰ ਪਾਠ ਸਿਖਾਇਆ, ਕੀਰਤਨ ਸਿਖਾਇਆ, ਬੜੇ ਬੜੇ ਅੱਛੇ ਬਣਾਏ ਆ ਸਾਰਿਆਂ ਨੂੰ। ਵੱਡੇ ਵੱਡੇ ਬੇਟੇ ਮੇਰੇ ਦੋ ਰਾਗੀ ਆ। ਇਹ ਜਿਹੜੇ ਦੋ ਬੇਟੇ ਮੇਰੇ ਲੱਗੇ ਆ, ਇਹਦਾ ਕਾਰਨ ਇੱਥੇ ਜਿਹੜਾ ਅਵਤਾਰ ਸਿੰਘ ਨੇ ਦੱਸ ਹੀ ਦਿੱਤਾ ਵੀ ਮੰਡੀ 'ਚ ਚਿੱਟਾ ਵਿਕਦਾ ਤੇ ਗਲੀਆਂ 'ਚ ਚਿੱਟਾ ਰੋਲ ਰਿਹਾ। ਇਹ ਮੈਂ ਇਕੱਲਾ ਨਹੀਂ ਬੋਲ ਰਿਹਾ, ਬਾ ਹੋਰ ਵੀ ਖੜੇ ਦੁਖੇ ਵਾਲੇ ਬਾਪੂ।
ਬਿਲਕੁਲ ਜੀ, ਹਾਂ।
ਹਾਂਜੀ, ਇਸ ਕਰਕੇ ਆ ਵੀ ਇਹ ਪ੍ਰਸ਼ਾਸਨ ਨੂੰ ਜਗਾਉਣਾ ਪਊਗਾ।
ਹੂੰ।
ਇਹ ਕੁੱਤੇ ਵਾਲੇ ਕੰਮ ਨੇ, ਬਾਬੇ ਨਾਨਕ ਨੇ ਸੱਚ ਕਿਹਾ, ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ।
ਬਿਲਕੁਲ। ਹੂੰ। ਹੂੰ।
ਉੱਥੇ ਕੁਰਸੀ ਤੇ ਜਾ ਕੇ ਜਿਵੇਂ ਹੁਣ bhagwant mann ਜੀ ਆ ਗਏ, ਸਰਕਾਰ ਕੋਈ ਆ ਗਈ, congress ਆ ਗਈ, ਕਿਸੇ ਨੇ ਗੁਟਕਾ ਚੱਕ ਕੇ ਅਰਦਾਸ ਕਰਤੀ, ਪਰ ਪੈ ਤਾਂ ਸੁੱਤੇ ਹਨ।
ਹੂੰ।
ਅਸੀਂ ਜਾਗਦੇ ਹਾਂ ਜਿਨ੍ਹਾਂ ਦੇ ਘਰ ਅੱਗ ਲੱਗੀ ਹੈ।
ਹੂੰ। ਇੱਕ ਅੱਗ ਤੁਸੀਂ ਬਲਦੀ ਦੇਖ ਰਹੇ ਹੋ, ਜੇਕਰ ਅਸੀਂ ਇਦਾਂ ਹੀ ਸੁੱਤੇ ਰਹੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਜਿਵੇਂ ਕਹਿੰਦੇ ਆ ਵੀ ਜੇ ਤੇਰੇ ਘਰ ਸੀਨੇ ਵੱਜੀ ਛੁਰੀ ਨਹੀਂ ਤਾਂ ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਸ਼ਹਿਰ ਦੀ ਹਾਲਤ ਬਹੁਤ ਬੁਰੀ ਆ, ਲੋਕਾਂ ਦੀ ਹਾਲਤ ਬਹੁਤ ਬੁਰੀ ਆ। ਇੱਕ ਸਿਵਾ ਤੁਸੀਂ ਬਲਦਾ ਦੇਖ ਰਹੇ ਹੋ ਚਿੱਟੇ ਕਰਕੇ, ਤੇ ਪੰਜਾਬ ਦੇ ਵਿੱਚ ਹੋਰ ਪਤਾ ਨਹੀਂ ਕਿੰਨੇ ਘਰ ਆ ਜਿਹੜੇ ਚਿੱਟੇ ਦੀ ਲਪੇਟ ਦੇ ਵਿੱਚ ਆ ਰਹੇ ਨੇ, ਲਗਾਤਾਰ ਆ ਰਹੇ ਨੇ। ਸਾਡੇ ਪਿੰਡ ਰਸੂਲਪੁਰ ਦੇ ਵਿੱਚ ਹੀ ਸ਼ਰੇਆਮ ਚਿੱਟਾ ਵਿਕ ਰਿਹਾ, ਤੇ ਉਹ ਚਿੱਟਾ ਕਿਸ ਤੋਂ ਲੁਕਿਆ ਛੁਪਿਆ ਨਹੀਂ। ਅੱਗੇ ਹੁੰਦਾ ਸੀਗਾ ਜਿਹੜੇ ਨਸ਼ੇੜੀ ਹੁੰਦੇ ਸੀ ਉਹ ਲੁਕ ਛਿਪ ਕੇ ਸਿਗਰਟ ਬੀੜੀ ਪੀਂਦੇ ਸੀ, ਸ਼ਰਾਬ ਪੀਂਦੇ ਸੀ। ਹੁਣ ਸ਼ਰੇਆਮ ਸਰਿੰਜਾਂ ਜਿਹੜੀਆਂ ਉਹ ਦਾਣਾ ਮੰਡੀ ਦੇ ਵਿੱਚ ਬੈਠ ਕੇ ਲਾਉਂਦੇ ਨੇ। ਅੱਜ ਅਸੀਂ ਰਸੂਲਪੁਰ ਪਿੰਡ ਦੇ ਸਿਵਿਆਂ ਦੇ ਵਿੱਚ ਖੜੇ ਆ। ਮੇਰੇ ਪਿੱਛੇ ਇੱਕ ਸਿਵਾ ਬਲ ਰਿਹਾ ਜਿਹੜਾ ਕਿ ਰਸੂਲਪੁਰ ਪਿੰਡ ਦੇ ਇੱਕ ਨੌਜਵਾਨ ਦਾ ਸਿਵਾ ਬਲ ਰਿਹਾ। ਇੱਕ ਸਿਵਾ ਬਲ ਰਿਹਾ ਤੇ ਦੂਜਾ ਸਿਵਾ ਬਲਣ ਦੀ ਤਿਆਰੀ 'ਚ ਆ। ਇਹ ਦੋ ਨੌਜਵਾਨ ਕਿਸੇ ਟਾਈਮ ਬੜੇ ਹੋਣਹਾਰ ਸੀ, ਦਾੜ੍ਹੀ ਕੇਸ ਰੱਖੇ ਹੋਏ ਸੀਗੇ, ਸਕੂਲ ਟਾਈਮ ਤੋਂ ਬਾਲ ਸਭਾ ਦੇ ਵਿੱਚ ਗਾਉਂਦੇ ਸੀਗੇ, ਚੰਗੇ ਕੰਮ ਕਰਦੇ ਸੀ, ਨਸ਼ਿਆਂ ਵਿਰੁੱਧ ਨਾਟਕ ਵੀ ਕਰਦੇ ਸੀ। ਪਰ ਉਹ ਸਮਾਂ ਪਤਾ ਨਹੀਂ ਲੱਗਿਆ ਕਦੋਂ ਆ ਗਿਆ ਜਦੋਂ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਗਏ, ਤੇ ਨਸ਼ੇ ਤੋਂ ਬਾਅਦ ਹੋਰ ਵੀ ਭਿਆਨਕ ਨਸ਼ਾ ਜਿਹਨੂੰ ਆਪਾਂ ਚਿੱਟਾ ਕਹਿ ਦਿੰਦੇ ਆ, ਪਤਾ ਨਹੀਂ ਲੱਗਿਆ ਕਦੋਂ ਚਿੱਟਾ ਲਾਉਣ ਲੱਗ ਗਏ। ਚਿੱਟਾ ਲਾਉਣ ਲੱਗ ਗਏ, ਉਸ ਤੋਂ ਬਾਅਦ ਚਿੱਟੇ ਦੇ ਟੀਕੇ ਲਾਉਣ ਲੱਗ ਗਏ। ਤੇ ਅੱਜ ਇਹ ਜਿਹੜਾ ਸਿਵਾ ਬਲ ਰਿਹਾ, ਇਹ ਇੱਕ ਨੌਜਵਾਨ ਮਨਪ੍ਰੀਤ, ਜਿਹਨੂੰ ਪਿਆਰ ਨਾਲ ਘੁੱਗੀ ਕਹਿ ਦਿੰਦੇ ਸੀ, ਸੱਚੀ ਘੁੱਗੀ ਸੀ, ਬੜਾ ਸਾਊ ਜਿਹਾ ਸੀਗਾ, ਜੇ ਕਿਤੇ ਲੜਨਾ ਅੜਨਾ ਪੈ ਜੇ ਤਾਂ ਵੀ ਲੜਦਾ ਅੜਦਾ ਸੀਗਾ, ਪਰ ਅੱਜ ਚਿੱਟੇ ਦੀ ਭੇਟ ਉਹ ਚੜ੍ਹ ਗਿਆ। ਬੇਸ਼ੱਕ ਸਰਕਾਰਾਂ ਲਗਾਤਾਰ ਇਹ ਪ੍ਰਚਾਰ ਕਰ ਰਹੀਆਂ ਕਿ ਘਰ ਘਰ ਦੇ ਵਿੱਚੋਂ ਅਸੀਂ ਚਿੱਟਾ ਖਤਮ ਕਰਨਾ ਸ਼ੁਰੂ ਕਰ ਦਿੱਤਾ, Yudh nashian virudh ਚੱਲ ਰਿਹਾ। ਬਹੁਤ ਸਾਰੇ ਤੁਸੀਂ ਦੇਖ ਲਓਗੇ ਕਿ ਘਰ ਢਾਏ ਜਾ ਰਹੇ ਆ, ਪਰ ਆਪਾਂ ਦੇਖਦੇ ਹਾਂ ਕਿ chitta ਉਸੇ ਤਰ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ, ਛੋਟੇ ਛੋਟੇ ਬੱਚੇ ਵੀ ਇੱਥੋਂ ਤੱਕ ਕਿ ਸਪਲਾਇਰ ਬਣੇ ਹੋਏ ਆ। ਉਹ ਵੀ ਜਿਵੇਂ ਕਹਿ ਦਿੰਦੇ ਵੀ ਆਪਾਂ ਪੁੜੀਆਂ ਦੇ ਵਿੱਚ chitta ਫੜਾਉਣ ਜਾਂਦੇ ਨੇ, ਸਪਲਾਈ ਕਰਦੇ ਨੇ। ਅੱਜ ludhiana ਜ਼ਿਲ੍ਹੇ ਦਾ ਪਿੰਡ ਆ ਜਿਹੜਾ ਰਸੂਲਪੁਰ, ਇਹਦੇ ਵਿੱਚ chitta ਧੜਾ ਧੜ ਵਿਕ ਰਿਹਾ ਤੇ ਚਿੱਟੇ ਨਾਲ ਮੌਤਾਂ ਵੀ ਹੋ ਰਹੀਆਂ ਨੇ। ਇੱਕ ਜਿਵੇਂ ਮੈਂ ਕਿਹਾ ਕਿ ਇੱਕ ਘਰ ਦੇ ਵਿੱਚ ਦੋ ਸਿਵੇ ਬਾਲਣ ਦੀ ਤਿਆਰੀ ਹੈ। ਕਹਿਣਾ ਬੜਾ ਔਖਾ, ਕਿਉਂਕਿ ਕਿਸੇ ਮਾਂ ਪਿਓ ਲਈ ਸਭ ਤੋਂ ਵੱਡੀ ਬੋਝ ਉਹਨਾਂ ਦੀ ਜ਼ਿੰਦਗੀ ਦਾ ਇਹ ਹੁੰਦਾ ਕਿ ਇੱਕ ਨੌਜਵਾਨ ਆਪਣੇ ਪੁੱਤ ਨੂੰ ਆਪਣੇ ਮੋਢਿਆਂ ਦੇ ਉੱਤੇ ਚੱਕ ਕੇ ਸੇਵਿਆਂ ਦੇ ਵਿੱਚ ਲੈ ਕੇ ਜਾਣਾ। ਇਸ ਤੋਂ ਵੱਡੀ ਉਹਨਾਂ ਦੇ ਲਈ ਭਾਰੀ ਚੀਜ਼ ਕੋਈ ਨਹੀਂ ਹੁੰਦੀ। ਸਭ ਤੋਂ ਵੱਡੀ ਦੁੱਖ ਦੀ ਚੀਜ਼ ਇਹੀ ਹੁੰਦੀ ਆ। ਤੇ ਅੱਜ ਇੱਕ ਪੁੱਤ ਨੂੰ ਤਾਂ ਬਾਲਿਆ ਤੇ ਦੂਜਾ ਪੁੱਤ ਆ ਜਿਹੜਾ ਉਹ ਬਲਣ ਦੀ ਤਿਆਰੀ ਦੇ ਵਿੱਚ ਆ।
ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਅੱਗੇ ਸਪਲਾਈ ਕਰਦੇ ਨੇ, ਉਹਨਾਂ ਨੇ ਰੋਕਣ ਵਾਲਿਆਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲਿਆ ਹੋਇਆ ਹੈ। ਮਤਲਬ ਕਿ ਪੁਲਿਸ ਡਿਪਾਰਟਮੈਂਟ ਜਿਹੜਾ ਮਹਿਕਮਾ, ਉਹ ਨਸ਼ਾ ਤਸਕਰਾਂ ਦੇ ਨਾਲ ਰਲਿਆ ਹੋਇਆ, ਮਿਲੀ ਭੁਗਤ ਚੱਲ ਰਹੀ ਹੈ। ਸਾਰੀ ਜਿਹੜੀ ਖੇਡ ਆ ਨੰਗੇ ਚਿੱਟੇ ਰੂਪ ਦੇ ਵਿੱਚ ਤੁਸੀਂ ਪੂਰੇ ਪੰਜਾਬ 'ਚ ਵੀ ਦੇਖਦੇ ਹੋ ਤੇ ਸਾਡੇ ਇਸ ਨਗਰ ਦੇ ਵਿੱਚ ਵੀ ਆ ਕੇ ਦੇਖ ਸਕਦੇ ਹੋ। ਸਭ ਤੋਂ ਇੱਕ ਜਿਹੜੀ ਪ੍ਰਸ਼ਾਸਨ ਦੀ ਜਾਂ ਜ਼ਿੰਮੇਵਾਰ ਅਧਿਕਾਰੀਆਂ ਦੀ ਇੱਕ ਘਟੀਆ ਦਲੀਲ ਆ ਜਿਹੜੀ, ਉਹ ਜ਼ਰੂਰ ਇੱਥੇ ਸਾਂਝੀ ਕਰਨੀ ਚਾਹਾਂਗਾ ਕਿ ਜਦੋਂ ਵੀ ਕੋਈ ਪਿੰਡ ਦੇ ਵਿੱਚ ਕੋਈ ਉੱਚ ਅਧਿਕਾਰੀ ਆਵੇ, ਪੁਲਿਸ ਅਫਸਰ ਆਵੇ ਜਾਂ ਕੋਈ ਜ਼ਿੰਮੇਵਾਰ ਬੰਦਾ, ਕੋਈ ਐਮ ਐਲ ਏ ਆਵੇ, ਉਹਨਾਂ ਨੂੰ ਜਦੋਂ ਸਵਾਲ ਕਰਦੇ ਲੋਕ ਕਿ ਸਾਡੇ chitta ਵਿਕ ਰਿਹਾ, ਨਸ਼ਾ ਵਿਕ ਰਿਹਾ, ਤਾਂ ਉਹ ਇੱਕੋ ਸਵਾਲ ਕਰਦੇ ਆ ਕਿ ਤੁਸੀਂ ਨਾਮ ਲਵੋ।
ਐਮ ਐਲ ਏ ਆਵੇ ਜੀ, ਹਾਂ,
ਹੁਣ ਸਾਨੂੰ ਪਤਾ ਕਿ ਜਿਹੜੇ ਦੋ ਨੰਬਰ ਦਾ ਧੰਦਾ ਕਰਨ ਵਾਲੇ ਲੋਕ ਨੇ, ਉਹ ਕਿਸ ਤਰ੍ਹਾਂ ਦੇ ਹੱਥਕੰਡੇ ਵਰਤਦੇ ਨੇ। ਜੇ ਇੱਕ ਆਮ ਜਨ ਸਧਾਰਨ ਬੰਦਾ ਕਿਸੇ ਦਾ ਨਾਮ ਲੈਂਦਾ ਕਿ ਨਸ਼ੇ ਦਾ ਕਾਰੋਬਾਰ ਕਰਦਾ, ਤਾਂ ਉਹਦਾ ਅੰਜਾਮ ਪੰਜਾਬ ਦੇ ਵਿੱਚ ਕੀ ਹੁੰਦਾ ਕਿ ਜਾਂ ਤਾਂ ਉਹਦਾ ਘਰ ਉਜਾੜ ਦਿੱਤਾ ਜਾਂਦਾ, ਉਹਨੂੰ ਮਾਰ ਦਿੱਤਾ ਜਾਂਦਾ, ਉਹਦੀਆਂ ਲੱਤਾਂ ਬਾਹਾਂ ਤੋੜ ਕੇ ਮੰਜੇ ਦੇ ਵਿੱਚ ਪਾ ਦਿੱਤਾ ਜਾਂਦਾ। ਤੇ ਜਿਹੜੇ ਇਸ ਤਰ੍ਹਾਂ ਦੇ ਐਮ ਐਲ ਏ, ਕੋਈ ਪੁਲਿਸ ਅਫਸਰ ਸਾਨੂੰ ਸਵਾਲ ਕਰਦੇ ਆ ਕਿ ਤੁਸੀਂ ਨਾਮ ਲਵੋ, ਤਾਂ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਲੱਖ ਲੱਖ ਰੁਪਈਆ ਤਨਖਾਹ ਲੈਂਦੇ ਹੋ, ਕੋਲ ਤੁਹਾਡੇ ਹਥਿਆਰ ਹੈ, ਸਰਕਾਰੀ ਗੱਡੀਆਂ, ਅਫਸਰ ਸਭ ਤੁਹਾਨੂੰ ਕੁਛ ਮਿਲ ਰਿਹਾ, ਇਹਦੀ ਹਾਂ ਇੰਟੈਲੀਜੈਂਸੀ ਤੁਹਾਡੇ ਕੋਲੇ ਆ, ਇਹਦੇ ਬਾਵਜੂਦ ਵੀ ਜੇ ਆਮ ਬੰਦੇ ਨੇ ਜ਼ਖਮ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਣਾ, ਫਿਰ ਤੁਹਾਨੂੰ ਕਾਹਦੇ ਵਾਸਤੇ ਰੱਖਿਆ ਹੋਇਆ?
ਸਾਰੀ ਇੰਟੈਲੀਜੈਂਸੀ ਕੋਲੇ ਆ।
ਐਮ ਐਲ ਏ ਕਾਹਦੇ ਵਾਸਤੇ ਆ ਤੇ ਸਰਕਾਰੀ ਅਫਸਰ ਕਾਹਦੇ ਵਾਸਤੇ ਆ? ਤੁਹਾਡੀ ਇੰਟੈਲੀਜੈਂਸੀ ਕਾਹਦੇ ਵਾਸਤੇ ਆ? ਜੇ ਕੋਈ ਚੰਗਾ ਬੰਦਾ ਕੰਮ ਕਰਦਾ, ਉਹਨੂੰ ਤੁਸੀਂ ਪਤਾਲ ਦੇ ਵਿੱਚੋਂ ਵੀ ਲੱਭ ਕੇ ਲੈ ਕੇ ਆ ਜਾਂਦੇ ਆ, ਤੇ ਜਦੋਂ ਤੁਹਾਨੂੰ ਸ਼ਰੇਆਮ ਪਤਾ ਪਿੰਡਾਂ ਦੇ ਵਿੱਚ ਤਸਕਰੀ ਹੋ ਰਹੀ ਆ, ਚੱਲ ਰਹੀ ਆ, ਉਦੋਂ ਤੁਸੀਂ ਕਹਿ ਦਿੰਦੇ ਆ ਸਾਡੇ ਸਾਹਮਣੇ ਨਾਮ ਲਓ ਆ ਕੇ। ਕਿੰਨੇ ਤਰ੍ਹਾਂ ਦੇ ਢੰਗ ਨੇ ਪੁਲਿਸ ਕੋਲੇ, ਕਿਸੇ ਰੂਪੋਸ਼ ਢੰਗ ਦੇ ਨਾਲ ਕਿਸੇ ਸਿਵਲ ਕੱਪੜਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਪਹੁੰਚ ਕੇ ਕਿ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਨਸ਼ਾ ਵਿਕ ਰਿਹਾ, ਉਹ ਸਾਰਾ ਕੁਝ ਫੜਿਆ ਜਾ ਸਕਦਾ। ਪਰ ਸਾਫ਼ ਕਹਿ ਕਹਿਣਾ ਚਾਹੁੰਦੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਹੜਾ ਹੈਗਾ ਇਹ ਪੁਲਿਸ ਪ੍ਰਸ਼ਾਸਨ ਉਹ ਬੁਰੀ ਤਰ੍ਹਾਂ ਪੰਜਾਬ ਦੇ ਵਿੱਚ ਵਿਕਾਊ ਹੋ ਚੁੱਕਿਆ। ਨਸ਼ਾ ਤਸਕਰਾਂ ਦੇ ਪਾਸੋਂ ਉਹਨਾਂ ਨੂੰ ਵੱਡੀ ਮਿਲਦੀ ਹੈ, ਜਿਹਦੇ ਤਹਿਤ ਉਹ ਕੋਈ ਵੀ ਇੱਥੇ ਐਕਸ਼ਨ ਜਿਹੜਾ ਫੈਸਲਾ ਕੁਨ ਐਕਸ਼ਨ ਆ ਜਿਹੜੇ ਉਹ ਨਹੀਂ ਕਰਦੇ। ਸਿਰਫ ਜੇ ਕਿਤੇ ਲੋਕਾਂ ਦਾ ਦਬਾਅ ਪੈਂਦਾ, ਗੋਂਗਲੂਆਂ ਤੋਂ ਮਿੱਟੀ ਝਾੜਨ ਮਾਤਰ ਉਹ ਪਿੰਡਾਂ ਦੇ ਵਿੱਚ ਆਉਂਦੇ ਨੇ, ਨਾਮ ਲਿਖ ਲੈਂਦੇ ਨੇ, ਦੋ ਚਾਰ ਵਾਰੀ ਗੱਡੀਆਂ ਪਿੰਡ 'ਚ ਇੱਧਰ ਉੱਧਰ ਘੁਮਾ ਕੇ ਉਸ ਤੋਂ ਬਾਅਦ ਫਿਰ ਠੱਪ ਕਰ ਦਿੰਦੇ ਨੇ ਸਾਰਾ ਕੁਛ।
ਤੋ ਇਸ ਕਰਕੇ ਇਹ ਜਿਹੜਾ ਪ੍ਰਸ਼ਾਸਨ ਹੈ ਇਹੀ ਸਾਰਾ ਕੁਝ ਰੋਕ ਸਕਦਾ, ਪਰ ਇਹ ਰਲਿਆ ਹੋਇਆ ਹੈ ਤੇ ਲੋਕ ਆ ਜਿਹੜੇ ਉਹ ਪੀੜਤ ਨੇ।
ਹੂੰ
ਸਰਕਾਰ ਜਿਹੜੀ ਕਹਿ ਰਹੀ ਅਸੀਂ ਨਸ਼ਾ ਖਤਮ ਕਰ ਦਿੱਤਾ, ਉਹਦਾ ਪਰਦਾਫਾਸ਼ ਇੱਥੇ ਹੋ ਰਿਹਾ। ਤੁਸੀਂ ਸਾਡੇ ਇੱਕ ਨਗਰ ਦੀ ਕਹਾਣੀ ਦੇਖ ਲਓ, ਇੱਕ ਸਿਵਾ ਬਲ ਰਿਹਾ, ਦੂਜੇ ਦੀ ਤਿਆਰੀ ਆ।
ਪਿੰਡ ਦੇ ਵਿੱਚ ਜੀ ਕਿੰਨੀ ਕੁ ਸਮੱਸਿਆ ਹੈਗੀ ਆ ਚਿੱਟੇ ਦੀ? ਜਿਵੇਂ ludhiana ਜ਼ਿਲ੍ਹਾ ਐਡਵਾਂਸ ਮੰਨਿਆ ਜਾਂਦਾ ਵੀ ludhiana ਜ਼ਿਲ੍ਹਾ ਬਹੁਤ ਅੱਗੇ ਲੰਘ ਚੁੱਕਿਆ, ਕਾਫੀ ਤਰੱਕੀ ਕਰ ਗਿਆ, ਕਿੰਨਾ ਕੁ ਲੱਗਦਾ ਚਿੱਟਾ?
ਦੇਖੋ, ਸਰਕਾਰ ਨੇ ਭਾਵੇਂ yudh nasheyan virudh ਚਲਾਇਆ, ਪਰ ਇਹਦਾ ਕੋਈ ਸਿੱਟਾ ਨਹੀਂ ਕੱਢਿਆ। ਸਗੋਂ ਦੀ ਜਿਹੜੇ chitta ਪਹਿਲਾਂ ਨਾਲੋਂ ਵਧਿਆ। ਹੁਣ ਜਿਹੜੇ ਪਿੰਡ ਰਸੂਲਪੁਰ ਦੀ ਤੁਸੀਂ ਗੱਲ ਦੇਖ ਲਓ, ਤੇ ਇੱਥੇ ਜਿਹੜਾ chitta ਸ਼ਰੇਆਮ ਮੰਡੀ ਦੇ ਵਿੱਚ ਵਿਕਦਾ, ਸ਼ਰੇਆਮ ਗਲੀਆਂ ਦੇ ਵਿੱਚ ਵਿਕਦਾ। ਆਪਾਂ ਜਦੋਂ ਬਾਦਲ ਵੇਲੇ ਤੋਂ ਲੈ ਲੈਂਦੇ ਗੱਲ, ਬਾਦਲ ਵੇਲੇ ਜਿਹੜਾ ਇਹ chitta ਸੀਗਾ ਉਦੋਂ ਆਇਆ, ਉਦੋਂ ਇਹ chitta ਕਿਸੇ ਨੂੰ ਦੀ ਪਤਾ ਨਹੀਂ ਸੀ ਵੀ ਇਹ chitta ਕਿਹੇ ਜਾਂ ਕਿਹੇ ਜਾਂ ਨਹੀਂ, ਚੋਰੀ ਛਿਪੇ ਵਿਕੀ ਜਾਂਦਾ ਸੀਗਾ। ਫਿਰ ਕੈਪਟਨ ਆਇਆ, ਉਹਨੇ ਸਹੁੰ ਖਾਧੀ ਵੀ ਗੁੱਟਕੇ ਤੇ ਹੱਥ ਰੱਖ ਕੇ ਵੀ chitta ਖਤਮ ਕਰ ਦੂੰਗਾ, ਉਦੋਂ ਵੀ ਵਧਿਆ। ਹੁਣ bhagwant mann ਨੇ yudh nasheyan virudh ਸ਼ੁਰੂ ਕੀਤਾ, ਪਰ ਇਹ ਯੁੱਧ ਹੈ ਕਿਹੜਾ ਸਾਨੂੰ ਤਾਂ ਪਤਾ ਨਹੀਂ ਲੱਗਦਾ। ਇਹ ਗਲੀਆਂ ਦੇ ਵਿੱਚ ਵਿਕ ਰਿਹਾ, ਮੰਡੀ ਦੇ ਵਿੱਚ ਵਿਕ ਰਿਹਾ, ਸਰੇਆਮ ਹੱਥੋਂ ਹੱਥੀ ਵਿਕ ਰਿਹਾ। ਤੇ ਜਿਹੜੇ ਪੁਲਿਸ ਆ ਇਹ ਤੇ ਕੋਈ ਕਾਰਵਾਈ ਨਹੀਂ ਕਰਦੀ। ਪੁਲਿਸ ਵਾਲੇ ਫੜਦੇ ਆ ਪੈਸੇ ਲੈ ਕੇ, ਜੇ ਕਿਸੇ ਨੂੰ ਫੜਦੇ ਵੀ ਆ ਤਾਂ ਉਹ ਪੈਸੇ ਲੈ ਕੇ ਛੱਡ ਦਿੰਦੇ ਆ। ਤੇ ਨਾਲ ਹੀ ਇਹ ਆ ਵੀ ਜਿੰਨੇ ਨੌਜਵਾਨ ਫੜੇ ਆ ਜਾਂ ਜਿਨ੍ਹਾਂ ਤੇ ਐਫ ਆਈ ਆਰ ਹੋਈ ਆ, ਉਹ ਵੱਡੇ ਸਮਗਲਰ ਨਹੀਂ, ਉਹ ਵੱਡੇ ਕਰਿੰਦੇ ਨੀਗੇ chitta ਵੇਚਣ ਦੇ। ਉਹ ਕੀ ਕਰਦੇ ਆ, ਚਿੱਟੇ ਦੀਆਂ ਪੁੜੀਆਂ ਲੈਂਦੇ ਆ, ਤੇ ਕਿਉਂਕਿ ਘਰਾਂ ਖਰਚਾ ਨਹੀਂ ਮਿਲਦਾ ਜਾਂ ਕੋਈ ਉਹ ਕਮਾਈ ਦਾ ਸਾਧਨ ਹੈ ਨੀਗਾ, ਉਹ ਕੀ ਕਰਦੇ ਆ, chitta ਗਾਂਹ ਫਿਰ ਵੇਚਦੇ ਆ। ਇੱਕ ਦੋ ਪੁੜੀਆਂ ਲੈ ਕੇ ਗਾਂਹ ਵੇਚ ਦਿੰਦੇ ਆ, ਗਾਂਹ ਦੀ ਗਾਂਹ ਸਪਲਾਈ ਚੱਲਦੀ ਆ, ਉਹ ਵਿੱਚੋਂ ਦੋ ਚਾਰ ਸੌ ਵੱਟ ਕੇ ਗਾਂਹ ਫਿਰ ਆਪਦੇ ਪੀਣ ਜੋਗਾ ਵੀ ਉਹ ਚੋਂ ਖਰਚਾ ਕੱਢਦੇ ਆ ਤੇ ਗਾਂਹ ਵੀ ਵੇਚ ਦਿੰਦੇ ਆ। ਇਸ ਕਰਕੇ ਜਿਹੜੀ ਇਹ ਚਿੱਟੇ ਦੀ ਲਾਈਨ ਆ, ਇਹ ਲਗਾਤਾਰ ਸਪਲਾਈ ਚੱਲ ਰਹੀ ਆ। ਸਰਕਾਰ ਦਾ ਕੋਈ ਕੰਟਰੋਲ ਨਹੀਂ, ਪੁਲਿਸ ਵਾਲੇ ਨਾਲ ਮਿਲੇ ਹੋਏ ਆ। ਪੁਲਿਸ ਵਾਲੇ ਖੁਦ ਇਸ ਕੰਮ ਦੇ ਵਿੱਚ ਸਹਿਯੋਗੀ ਆ। ਮੈਂ ਸਰੇਆਮ ਕਹਿਣਾ, ਜ਼ਿੰਮੇਵਾਰੀ ਨਾਲ ਕਹਿਣਾ। ਮੈਂ ਮੱਲੇ ਦੀ ਗੱਲ ਦੱਸਦਾ, ਮੱਲੇ ਇੱਕ ਪਰਿਵਾਰ ਨੇ ਦੱਸਿਆ ਵੀ ਸਾਡੀ ਕੁੱਟਮਾਰ ਹੋ ਗਈ ਆ, ਫਲਾਨਾ ਮੁੰਡਾ chitta ਵੇਚਦਾ ਤੇ ਇਹ ਜਿਹੜਾ chitta ਵੇਚਦਾ ਇਹਨੇ ਕੁੱਟਮਾਰ ਕੀਤੀ ਆ। ਪੁਲਿਸ ਵਾਲੇ ਜਿਹੜਾ chitta ਵੇਚਦਾ ਸੀ ਇੱਕ ਐਸਆਈ ਉਹਦਾ ਪੱਖ ਕਰਨ ਲੱਗ ਗਿਆ, ਕਹਿੰਦਾ ਐਵੇਂ ਇਲਜ਼ਾਮ ਨਾ ਲਾਇਆ ਕਰੋ। ਹਾਲਾਂਕਿ ਮੁੰਡੇ ਦੇ ਚਾਚੇ ਨੇ ਵੀ ਕਿਹਾ ਵੀ ਹਾਂ ਇਹ ਮੇਰਾ ਭਤੀਜਾ ਵੇਚਦਾ, ਇਹਨੂੰ ਰੋਕਣਾ ਚਾਹੀਦਾ। ਇਸ ਤਰ੍ਹਾਂ ਜਿਹੜੀ ਚਿੱਟੇ ਦੀ ਸਪਲਾਈ ਆ ਰੁਕ ਸਕਦੀ ਆ, ਸਾਰਾ ਕੁਝ ਹੋ ਸਕਦਾ, ਪਰ ਜਿਹੜੀ ਪੁਲਿਸ ਇਹ ਪੁਲਿਸ ਦੇ ਅਧਿਕਾਰੀ ਸਾਰੇ ਤਾਂ ਨਹੀਂ ਮੈਂ ਕਹਿ- ਕਹਿੰਦਾ ਵੀ ਸਾਰੇ ਰਲੇ ਆ, ਪਰ ਲਾਲਚ ਦੇ ਤੌਰ ਤੇ ਜਿਹੜੇ ਪੁਲਿਸ ਵਾਲੇ ਆ ਬਹੁ ਗਿਣਤੀ ਦੇ ਵਿੱਚ ਇਹਦੀ ਲਪੇਟ 'ਚ ਆ, ਬਹੁ ਗਿਣਤੀ ਪੁਲਿਸ ਵਾਲਿਆਂ ਦੇ ਰਾਹੀਂ ਵਿਕਦਾ, ਉਹਨਾਂ ਦੇ ਸਹਿਯੋਗ ਨਾਲ ਵਿਕਦਾ।
ਆਮ ਇਹਨਾਂ ਦੇ ਕੋਲ, ਪੁਲਿਸ ਵਾਲਿਆਂ ਕੋਲੋਂ ਤਾਂ ਚਿੱਟੇ ਵਾਲੇ ਬਾਹਾਂ ਛਡਾ ਛਡਾ ਭੱਜਦੇ ਆ। ਹਲੇ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਚਿੱਟਾ ਕਿੰਨਾ ਕੁ ਵਿਕਦਾ।
ਹਾਂ। ਹੂੰ।
ਕੰਧਾਂ ਟੱਪਦੇ ਆ ਇਹ, ਬਸ ਆਉਂਦੇ ਆ, ਗੇੜਾ ਮਾਰ ਕੇ ਮੁੜ ਜਾਂਦੇ। ਹੁਣ ਪੁਲਿਸ ਵਾਲੇ ਮੇਰੇ ਨਾਲ ਲ- ਗੇੜਾ ਦੇ ਕੇ ਦੇਖ ਲੈਣੇ ਇਹਨਾਂ ਨੂੰ, ਸੌ ਸਰੰਜ ਤਾਂ ਮੈਂ ਫੜ ਕੇ ਦੇ ਦੂੰ ਮੰਡੀ ਚੋਂ ਵਿਆਹ ਪਈ ਆ।
ਹੂੰ। ਬਿਲਕੁਲ।
ਤੇ ਹਲੇ ਇਹਨਾਂ ਨੂੰ ਪਤਾ ਨਹੀਂ ਲੱਗਿਆ, ਇਹ ਸਰਿੰਜਾਂ ਦੇ ਕੋਲੇ ਤਾਂ ਆਪ ਆ ਕੇ ਮਿੱਧਦੇ ਆ
ਹੂੰ।
ਵੀ ਚਿੱਟਾ ਵਿਕਦਾ ਕਿ ਨਹੀਂ ਵਿਕਦਾ। ਸਾਰਾ ਸਾਰਾ ਪਤਾ।
ਪਤਾ ਪਤਾ ਹੂੰ।
ਇਹਦਾ ਮੈਂ ਐਸਐਚਓ ਨੂੰ ਉਹਦੇ ਗ- ਠੂਰ ਥਾਣੇ ਵੀ ਮੈਂ ਕਹਿ ਕੇ ਆਇਆ ਸੀ, ਮੈਂ ਕਿਹਾ ਤੇਰੇ ਹੱਥਾਂ 'ਚੋਂ ਤਾਂ ਭੱਜਦੇ ਆ। ਕਹਿੰਦਾ ਮੇਰੇ ਹੱਥਾਂ 'ਚੋਂ ਭੱਜਦੇ ਆ, ਤੇ ਹੁਣ ਵੀ ਭੱਜੇ ਆ, ਹੁਣ ਵੀ ਨਹੀਂ ਉਹਨੂੰ ਐਸਐਚਓ ਨੂੰ ਪਤਾ ਲੱਗਾ।
ਇਹ ਲੱਗਦਾ ਅ, ਵੀ ਪਿੰਡ ਵਾਲਿਆਂ ਨੂੰ ਵੀ ਇਕੱਠੇ ਹੋ ਕੇ, ਉਹਨਾਂ ਦਾ ਜਿਵੇਂ ਡਰ ਆ ਚਿੱਟੇ ਵਾਲਿਆਂ ਦਾ ਵੀ ਯਾਰ ਚਿੱਟੇ ਵਾਲੇ ਕੁਛ ਕਹਿਣਗੇ ਸਾਨੂੰ, ਵੀ ਪਿੰਡਾਂ ਨੂੰ ਇਕੱਠੇ ਹੋ ਕੇ, ਲੋਕਾਂ ਨੂੰ ਇਕੱਠੇ ਹੋ ਕੇ ਘੇਰਨੇ ਚਾਹੀਦੇ ਆ, ਪਹਿਰੇ ਲਾਉਣੇ ਚਾਹੀਦੇ ਆ ਚਿੱਟੇ ਖਿਲਾਫ।
ਇਹ
ਇਹ ਤਾਂ ਆਪਾਂ ਨੂੰ ਆਪ ਨੂੰ ਪਹਿਰੇ ਲਾਉਣੇ ਚਾਹੀਦੇ।
ਹੂੰ।
ਹਾਂ,
ਇਹ ਗੱਲ ਠੀਕ ਆ ਵੀ ਜੇ ਪਿੰਡਾਂ ਦੇ ਲੋਕ ਜਾਗਰਤ ਹੋਣ, ਜਾਗਰਤ ਹੋ ਕੇ ਇਕੱਠੇ ਹੋਣ, ਕੰਟਰੋਲ ਹੋ ਸਕਦਾ।
ਹਾਂ।
ਪੁਲਿਸ ਦੀ ਹਾਲਤ ਆ ਜਿਹੜੀ ਅਵਤਾਰ ਸਿੰਘ ਗੱਲ ਕਰ, ਮੇਰੇ ਨਾਲ ਖੁਦ ਵਾਪਰੀ, ਮੈਂ ਹੱਡ ਬੀਤੀ ਹੈ ਵਾਰਤਾ।
ਹੂੰ।
ਮੈਂ ਜਾ ਕੇ ਹਠੂਰ ਪਹੁੰਚ ਗਿਆ, ਐਪਲੀਕੇਸ਼ਨ ਦਿੱਤੀ ਇਹ ਬੱਚਿਆਂ ਤੇ। ਉਹ ਪਤਾ ਮੈਨੂੰ ਫ- ਫੋਨ ਤੇ ਕੀ ਬੋਲਦਾ ਥਾਣੇਦਾਰ, ਮੈਨੂੰ ਕਹਿੰਦਾ ਕਿ ਐ ਨਹੀਂ ਗੱਲ ਬਣਦੀ ਹੁੰਦੀ ਗਿਆਨੀ ਜੀ। ਮੈਂ ਕਿਹਾ ਕਿਵੇਂ? ਕਹਿੰਦਾ ਚਾਹੇ ਤੂੰ ਉੱਥੇ ਤੂੰ ਘਰੇ ਪਹਿਲਾਂ ਰੱਖ, ਕਹਿੰਦਾ ਚਿੱਟਾ ਦੋ ਚਾਰ ਪ- ਲੈ ਕੇ ਤੇ ਫਿਰ ਸਾਨੂੰ ਛਾਪਾ ਮਾਰਾਈ, ਮੈਂ ਫੜ ਲਿਓ। ਕੋਈ ਮੈਂ ਕਿਹਾ ਭਲਿਆ ਪਹਿਲਾਂ ਮੈਂ ਦੱਸ ਇੱਥੋਂ ਡਿਊਟੀ ਛੱਡੂ ਪਹਿਲਾਂ ਮੈਨੂੰ ਤੂੰ ਨੀ ਚਿੱਟਾ ਵੇਖਿਆ।
ਹੂੰ।
ਮੈਂ ਮੈਨੂੰ ਕਹਿੰਦਾ ਖੁਦ, ਮੇਰੇ ਕੋਲ ਨੰਬਰ ਵੀ ਪਿਆ ਉਹਦਾ ਲਿਖਿਆ, ਮੈਂ ਨੰਬਰ ਉਹਦਾ ਨੋਟ ਕਰ ਲਿਆ ਸੀਗਾ। ਕਹਿੰਦਾ ਤੂੰ ਪਹਿਲਾਂ ਉੱਥੇ ਪਿੰਡ ਘਰੇ ਰੱਖ ਚਿੱਟਾ, ਫਿਰ ਤੂੰ ਛਾਪਾ ਮਾਰਾ, ਅਸੀਂ ਫੜਾਂਗੇ। ਇਹ ਤਾਂ ਗੱਲ ਮੱਲੇ ਦੀ ਕਰੀ ਜਾਂਦਾ ਅਵਤਾਰ ਸਿੰਘ, ਮੈਂ ਖੁਦ ਕਹਿ ਰਿਹਾ ਮੇਰੇ ਨਾਲ ਹੋਈ ਆਪਦੀ ਪਿੰਡ।
ਹੂੰ।